ਪਾਠ ਚੌਦਾਂ, ਪਿੰਡ ਦਾ ਆਮ ਇਜਲਾਸ। ਅੱਜ ਪਿੰਡ ਨੂਰਪੁਰ ਦਾ ਆਮ ਇਜਲਾਸ ਸੀ। ਇਜਲਾਸ ਉਰਦੂ ਦਾ ਸ਼ਬਦ ਹੈ, ਜਿਸ ਨੂੰ ਪੰਜਾਬੀ ਵਿੱਚ ਸਭਾ ਅਤੇ ਅੰਗਰੇਜ਼ੀ ਵਿੱਚ ਮੀਟਿੰਗ ਕਿਹਾ ਜਾਂਦਾ ਹੈ। ਇਹ ਆਮ ਇਜਲਾਸ ਪਿੰਡ ਦੀ ਪੰਚਾਇਤ ਵੱਲੋਂ ਹਰ ਛੇ ਮਹੀਨਿਆਂ ਪਿੱਛੋਂ ਬੁਲਾਇਆ ਜਾਂਦਾ ਹੈ। ਭਾਵੇਂ ਸਰਕਾਰ ਵੱਲੋਂ ਆਮ ਇਜਲਾਸ ਸਾਲ ਬਾਅਦ ਬੁਲਾਉਣ ਦੀ ਹਿਦਾਇਤ ਸੀ, ਫਿਰ ਵੀ ਪਿੰਡ ਦੀ ਪੰਚਾਇਤ ਛੇ ਮਹੀਨਿਆਂ ਪਿੱਛੋਂ ਬੁਲਾਉਂਦੀ ਸੀ। ਇਸ ਦਾ ਕਾਰਨ ਸੀ, ਪਿੰਡ ਦੀ ਪੰਚਾਇਤ ਇੱਕ ਕੰਮ ਕਰਨ ਵਾਲੀ ਪੰਚਾਇਤ ਸੀ। ਕਈ ਸਰਪੰਚ ਤਾਂ ਆਪਣੀਆਂ ਕਮਜ਼ੋਰੀਆਂ ਤੋਂ ਡਰਦੇ ਮਾਰੇ ਹੀ ਆਮ ਇਜਲਾਸ ਬੁਲਾਉਣ ਦੀ ਗੱਲ ਨਹੀਂ ਕਰਦੇ, ਪਰੰਤੂ ਜਰਮਨਜੀਤ ਸਿੰਘ ਇੱਕ ਪੜ੍ਹਿਆ-ਲਿਖਿਆ ਸਰਪੰਚ ਸੀ ਤੇ ਉਹ ਪਿੰਡ ਦੇ ਕੰਮਾਂ ਵਿੱਚ ਬਹੁਤ ਜ਼ਿਆਦਾ ਦਿਲਚਸਪੀ ਲੈਂਦਾ ਸੀ। ਉਸ ਦੀ ਇਹ ਮਿਹਨਤ ਦਾ ਹੀ ਸਿੱਟਾ ਸੀ ਕਿ ਪਿੰਡ ਇੱਕ ਆਦਰਸ਼ ਪਿੰਡ ਅਖਵਾਉਣ ਲੱਗ ਪਿਆ ਸੀ। ਜਦੋਂ ਸਰਕਾਰੀ ਗ੍ਰਾਂਟਾਂ ਦਾ ਸਹੀ ਉਪਯੋਗ ਹੋਣ ਲੱਗ ਜਾਵੇ ਤਾਂ ਪਿੰਡ ਦੀ ਤਰੱਕੀ ਕਿਤੇ ਦੀ ਕਿਤੇ ਪਹੁੰਚ ਜਾਂਦੀ ਹੈ। ਜਰਮਨਜੀਤ ਸਿੰਘ ਵਿੱਚ ਇਹੀ ਤਾਂ ਸਿਫ਼ਤ ਸੀ ਕਿ ਗ੍ਰਾਂਟਾਂ ਦਾ ਪੈਸਾ-ਪੈਸਾ ਪਿੰਡ ਦੀ ਭਲਾਈ 'ਤੇ ਖ਼ਰਚ ਕਰਦਾ ਸੀ। ਉਹ ਸਰਕਾਰੀ ਪੈਸੇ ਨੂੰ ਹੱਥ ਲਾਉਣਾ ਵੀ ਪਾਪ ਸਮਝਦਾ ਸੀ। ਭਾਵੇਂ ਗ੍ਰਾਂਟਾਂ ਪ੍ਰਾਪਤ ਕਰਨ ਲਈ ਉਸ ਨੂੰ ਕਈ-ਕਈ ਵਗਾਰਾਂ ਭਰਨੀਆਂ ਪੈਂਦੀਆਂ, ਕਈ ਕਲਰਕਾਂ, ਅਫ਼ਸਰਾਂ ਨੂੰ ਚੜ੍ਹਾਵੇ ਚੜ੍ਹਾਉਣੇ ਪੈਂਦੇ, ਫਿਰ ਵੀ ਗ੍ਰਾਂਟਾਂ 'ਤੇ ਇਹਨਾਂ ਦਾ ਬੋਝ ਨਾ ਪੈਣ ਦਿੰਦਾ। ਵਾਹ ਲੱਗਦੀ ਉਹ ਆਪਣੀ ਜੇਬ ਵਿੱਚੋਂ ਵੀ ਸਾਰਾ ਖ਼ਰਚ ਕਰਦਾ। ਅੱਜ ਦਾ ਆਮ ਇਜਲਾਸ ਵੀ ਇਸ ਗੱਲ 'ਤੇ ਹੀ ਗਵਾਹੀ ਭਰ ਰਿਹਾ ਸੀ ਕਿ ਅੱਜ ਜੋ ਕੁਝ ਵੀ ਹੋਣ ਵਾਲਾ ਹੈ, ਉਹ ਪਿੰਡ ਦੀ ਬਿਹਤਰੀ ਵਾਸਤੇ ਹੀ ਹੋਣ ਵਾਲਾ ਹੈ। ਅੱਜ ਪਿੰਡ ਦਾ ਘਰ ਪ੍ਰਤੀ ਇੱਕ-ਇੱਕ ਬੰਦਾ ਤਾਂ ਜ਼ਰੂਰ ਪਹੁੰਚਿਆ ਹੋਇਆ ਸੀ। ਬੱਸ ਉਡੀਕ ਸੀ ਕਿ ਸਰਪੰਚ ਸਾਹਿਬ ਦੇ ਐਲਾਨ ਦੀ, ਜੋ ਉਹ ਕੁਝ ਕਹਿਣ ਵਾਲੇ ਸਨ ਜਾਂ ਕਰਨ ਵਾਲੇ ਸਨ। ਪਿੰਡ ਦੀ ਪੰਚਾਇਤ ਸਾਹਮਣੇ ਸਟੇਜ 'ਤੇ ਸਜ ਕੇ ਬੈਠ ਚੁੱਕੀ ਸੀ। ਸਰਪੰਚ ਦਾ ਇਸ਼ਾਰਾ ਪਾ ਕੇ ਪੰਚਾਇਤ ਸੈਕਟਰੀ ਨੇ ਅੱਜ ਦੀ ਆਮ ਸਭਾ ਦਾ ਏਜੰਡਾ ਅਰਥਾਤ ਮੁੱਦਾ ਪੜ੍ਹ ਕੇ ਸੁਣਾਇਆ। ਪਹਿਲਾ ਮੁੱਦਾ ਸੀ ਸਵੱਛ ਭਾਰਤ ਅਭਿਆਨ ਦੇ ਤਹਿਤ ਪਿੰਡ ਦੀ ਸਫ਼ਾਈ ਦਾ। ਦੂਜਾ ਮੁੱਦਾ ਸੀ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਤਹਿਤ ਪਿੰਡ ਦੀਆਂ ਬੇਟੀਆਂ ਨੂੰ ਵੱਧ ਤੋਂ ਵੱਧ ਤਾਲੀਮ ਦਿਵਾਉਣ ਦਾ ਅਤੇ ਜੋ ਲੋਕ ਕੁੜੀਆਂ ਨੂੰ ਕੁੱਖਾਂ ਵਿੱਚ ਹੀ ਮਾਰ ਰਹੇ ਸਨ, ਉਹਨਾਂ ਨੂੰ ਸਮਝਾਉਣ ਦਾ ਕਿ ਉਹ ਅਜਿਹੇ ਕੰਮ ਨਾ ਕਰਨ ਤੇ ਤੀਜਾ ਮੁੱਦਾ ਸੀ ਨਸ਼ਿਆਂ ਤੋਂ ਬਚਣ ਦਾ। ਸੈਕਟਰੀ ਸਾਹਿਬ ਮੀਟਿੰਗ ਦਾ ਏਜੰਡਾ ਪੜ੍ਹ ਕੇ ਆਪਣੀ ਥਾਂ 'ਤੇ ਬੈਠ ਗਏ। ਹੁਣ ਸਰਪੰਚ ਸਾਹਿਬ ਉੱਠ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਪਿੰਡ ਵਾਲਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਤੇ ਜੈ ਹਿੰਦ ਆਖਿਆ। ਉਹਨਾਂ ਨੇ ਪਹਿਲੇ ਮੁੱਦੇ ਸਵੱਛ ਭਾਰਤ ਅਭਿਆਨ 'ਤੇ ਗੱਲ ਕਰਨੀ ਸ਼ੁਰੂ ਕੀਤੀ। ਉਹਨਾਂ ਦਾ ਪਹਿਲਾ ਸੀ ਕਿ ਰਾਏ ਮੰਗ ਕਿ ਪਿੰਡ ਨੂੰ ਕਿਵੇਂ ਸਾਫ਼-ਸੁਥਰਾ ਰੱਖਿਆ ਜਾ ਸਕਦਾ ਹੈ। ਬਹੁਤ ਸਾਰੇ ਲੋਕਾਂ ਨੇ ਆਪਣੀਆਂ-ਆਪਣੀਆਂ ਰਾਏ ਦਿੱਤੀਆਂ। ਕਿਸੇ ਨੇ ਕਿਹਾ, ਲੋਕੀਂ ਆਪਣੇ-ਆਪਣੇ ਘਰਾਂ ਦੇ ਮੂਹਰਿਓਂ ਸਫ਼ਾਈ ਰੱਖਣ। ਕਿਸੇ ਨੇ ਕਿਹਾ, ਨਾਲੀਆਂ ਦਾ ਪਾਣੀ ਬਾਹਰ ਨਾ ਆਵੇ, ਇਸ ਲਈ ਨਾਲੀਆਂ ਵਿੱਚ ਪਲਾਸਟਿਕ ਦੇ ਲਿਫ਼ਾਫ਼ੇ ਨਹੀਂ ਸੁੱਟਣੇ ਚਾਹੀਦੇ। ਕਿਸੇ ਨੇ ਕਿਹਾ, ਮਹੀਨੇ ਵਿੱਚ ਇੱਕ ਵਾਰ ਪਿੰਡ ਦੀ ਫਿਰਨੀ ਦੀ ਸਾਫ਼ ਕਰਨ ਲਈ ਸਾਰੇ ਪਿੰਡ ਵਾਲਿਆਂ ਨੂੰ ਇਕੱਠਾ ਹੋ ਜਾਣਾ ਚਾਹੀਦਾ ਹੈ। ਜਦੋਂ ਲੋਕ ਬੋਲ ਚੁੱਕੇ ਤਾਂ ਸਰਪੰਚ ਸਾਹਿਬ ਬੋਲੇ, ਸਫ਼ਾਈ ਦੀਆਂ ਇਹ ਗੱਲਾਂ ਤਾਂ ਆਮ ਹਨ। ਸਫ਼ਾਈ ਰੱਖਣ ਦਾ ਅਸਲੀ ਮਸਲਾ ਹੈ ਖੇਤਾਂ ਨੂੰ ਮਲ-ਮੂਤਰ ਤੋਂ ਸਾਫ਼ ਰੱਖਣਾ। ਇਸ ਵਾਸਤੇ ਮੈਂ ਕਹਾਂਗਾ ਕਿ ਘਰ-ਘਰ ਵਿੱਚ ਟਾਇਲਟ ਬਣਾਏ ਜਾਣ। ਪਰ ਸਰਪੰਚ ਸਾਹਿਬ, ਇਸ ਵਾਸਤੇ ਤਾਂ ਕਾਫ਼ੀ ਪੈਸੇ ਚਾਹੀਦੇ ਹਨ। ਇੱਕ ਜਣਾ ਬੋਲਿਆ। ਉਸ ਵਾਸਤੇ ਸਰਕਾਰ ਗ੍ਰਾਂਟਾਂ ਦੇਣ ਲਈ ਤਿਆਰ ਹੈ। ਫਿਰ ਤਾਂ ਕੋਈ ਚਿੰਤਾ ਨਹੀਂ ਜੀ। ਮੈਂ ਤਾਂ ਕਹਿੰਦਾ ਹਾਂ ਜਲਦੀ-ਜਲਦੀ ਗ੍ਰਾਂਟਾਂ ਲਿਆਓ ਤਾਂ ਜੋ ਘਰ-ਘਰ ਟਾਇਲਟ ਬਣ ਜਾਣ। ਖੇਤਾਂ ਵਿੱਚ ਗੰਦ ਪੈਣ ਤੋਂ ਹਟੇਗਾ। ਇੱਕ ਹੋਰ ਬੰਦਾ ਬੋਲਿਆ। ਠੀਕ ਹੈ ਭਰਾਵੋ, ਇਸ ਵਾਸਤੇ ਹੁਣੇ ਤੋਂ ਹੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੰਦੇ ਹਨ। ਪਰੰਤੂ ਇਹ ਦਾਅਵਾ ਵਾਅਦਾ ਕਰੋ, ਘਰਾਂ ਵਿੱਚ ਟਾਇਲਟ ਬਣਨ ਤੋਂ ਬਾਅਦ ਖੇਤਾਂ ਵਿੱਚ ਕੋਈ ਵੀ ਜਾ ਕੇ ਗੰਦ ਨਹੀਂ ਪਾਵੇਗਾ। ਸਰਪੰਚ ਬੋਲਿਆ। ਬਹੁਤ ਸਾਰੇ ਲੋਕਾਂ ਨੇ ਹੱਥ ਖੜ੍ਹੇ ਕਰਕੇ ਸਰਪੰਚ ਦੀ ਗੱਲ ਦਾ ਸਮਰਥਨ ਕੀਤਾ। ਹੁਣ ਅਗਲਾ ਮੁੱਦਾ ਸੀ ਬੇਟੀ ਬਚਾਓ, ਬੇਟੀ ਪੜ੍ਹਾਓ। ਸਰਪੰਚ ਸਾਹਿਬ ਬੋਲੇ, ਭਰਾਵੋ, ਮੈਂ ਤਾਂ ਕਹਾਂਗਾ ਕਿ ਬੇਟੀਆਂ ਨੂੰ ਕੁੱਖ ਵਿੱਚ ਮਾਰਨਾ ਇੱਕ ਭਾਰੀ ਗੁਨਾਹ ਹੈ, ਇੱਕ ਪਾਪ ਹੈ। ਕੁੜੀ ਨੂੰ ਵੀ ਹੱਕ ਹੈ ਇਸ ਸੰਸਾਰ ਵਿੱਚ ਆਉਣ ਦਾ। ਆਪਾਂ ਲੋਕ ਮੁੰਡੇ ਦੇ ਲਾਲਚ ਵਿੱਚ ਕੁੜੀਆਂ ਨੂੰ ਜੱਗ ਵਿੱਚ ਆਉਣੋਂ ਰੋਕ ਰਹੇ ਹਾਂ, ਜਿਸ ਨਾਲ ਕਈ ਨੁਕਸਾਨ ਹੋ ਰਿਹਾ ਹੈ। ਅੱਜ ਮੁੰਡਿਆਂ ਪਿੱਛੇ ਕੁੜੀਆਂ ਹਟ ਰਹੀਆਂ ਹਨ ਤੇ ਕੁੜੀਆਂ ਇੰਜ ਵੀ ਘਟਦੀਆਂ ਜਾਂਦੀਆਂ ਹਨ ਤਾਂ ਦੱਸੋ ਮੁੰਡਿਆਂ ਨੂੰ ਕਿੱਥੋਂ ਵਿਆਹਾਂਗੇ? ਬਾਕੀ ਸਾਰੀ ਜਗਤ ਨਾਰੀ ਦੀ ਜਨਨੀ ਹੈ। ਬਾਬਾ ਨਾਨਕ ਜੀ ਨੇ ਵੀ ਔਰਤ ਨੂੰ ਸਨਮਾਨ ਦਿੰਦਿਆਂ ਕਿਹਾ ਸੀ ਕਿ ਸੋ ਕਿਉ ਮੰਦਾ ਆਖੀਐ ਜਿਤੁ ਜੰਮਹਿ ਰਾਜਾਨ। ਭਾਵ ਜਿਹੜੀ ਔਰਤ ਰਾਜਿਆਂ ਮਹਾਰਾਜਿਆਂ ਨੂੰ ਜਨਮ ਦੇਣ ਵਾਲੀ ਹੈ, ਉਹਦਾ ਤਿਰਸਕਾਰ ਕਿਉਂ ਕੀਤਾ ਜਾਵੇ। ਜਿੱਥੋਂ ਤੱਕ ਲੜਕੀ ਦੀ ਪੜ੍ਹਾਈ ਲਿਖਾਈ ਦੀ ਗੱਲ, ਕਹਿੰਦੇ ਹਨ ਜੇ ਇੱਕ ਲੜਕੀ ਪੜ੍ਹ ਗਈ ਤਾਂ ਸਾਰਾ ਖ਼ਾਨਦਾਨ ਪੜ੍ਹ ਗਿਆ। ਇਸ ਲਈ ਲੜਕੀਆਂ ਨੂੰ ਇੰਨਾ ਪੜ੍ਹਾਵੋ ਲਿਖਾਵੋ ਕਿ ਜਿਸ ਦੇ ਵੀ ਘਰ ਵਿੱਚ ਜਾਣ, ਖ਼ਾਨਦਾਨ ਨੂੰ ਚਾਰ ਚੰਨ ਲਗਾ ਦੇਣ। ਬਾਕੀ ਆਪਣੇ ਪਿੰਡ ਵਿੱਚ ਸਕੂਲਾਂ ਦੀ ਕਮੀ ਨਹੀਂ ਹੈ। ਇੱਕ ਸਰਕਾਰੀ ਸਕੂਲ ਹੈ, ਦੋ ਵੱਡੇ-ਵੱਡੇ ਪਬਲਿਕ ਸਕੂਲ ਵੀ ਹਨ। ਇਸ ਮੁੱਦੇ 'ਤੇ ਲੋਕਾਂ ਨੇ ਦੋਵੇਂ ਹੱਥ ਖੜ੍ਹੇ ਕਰਕੇ ਸਰਪੰਚ ਨਾਲ ਵਾਅਦਾ ਕੀਤਾ ਕਿ ਉਹ ਆਪਣੀਆਂ ਲੜਕੀਆਂ ਨੂੰ ਖੂਬ ਪੜ੍ਹਾਉਣਗੇ, ਕੁੜੀਆਂ ਨੂੰ ਮਾਰਨ ਵਾਲਾ ਕੁਕਰਮ ਵੀ ਨਹੀਂ ਕਰਨਗੇ। ਭਾਵ ਘਰ ਵਿੱਚ ਮੁੰਡਾ ਹੋਵੇ ਨਾ ਹੋਵੇ, ਉਹ ਬੇਟੀਆਂ ਨੂੰ ਵੀ ਮੁੰਡਿਆਂ ਵਾਂਗ ਪਿਆਰ ਦੇਣਗੇ। ਇਸ ਲਈ ਵੀ ਵੱਧ ਕੇ ਉਹ ਮੁੰਡਿਆਂ ਵਾਂਗ ਕੁੜੀਆਂ ਦੀ ਵੀ ਲੋਹੜੀ ਮਨਾਉਣਗੇ। ਹੁਣ ਅੱਜ ਦਾ ਅਖੀਰੀ ਮੁੱਦਾ ਸੀ ਨਸ਼ਿਆਂ ਤੋਂ ਬਚਾਉਣਾ ਬਚਣ ਦਾ। ਭਾਵੇਂ ਪਿੰਡ ਵਿੱਚ ਹਾਲੇ ਨਸ਼ਿਆਂ ਨੇ ਆਪਣਾ ਰੰਗ ਨਹੀਂ ਸੀ ਵਿਖਾਇਆ, ਫਿਰ ਵੀ ਇਸ ਜ਼ਿਕਰ ਕਰਨਾ ਜ਼ਰੂਰੀ ਸੀ। ਸਰਪੰਚ ਸਾਹਿਬ ਬੋਲੇ, "ਮੈਨੂੰ ਮਾਣ ਹੈ ਆਪਣੇ ਨੌਜਵਾਨਾਂ 'ਤੇ, ਉਹ ਕਦੀ ਵੀ ਨਸ਼ਿਆਂ ਵਿੱਚ ਹੱਥ ਨਹੀਂ ਲਾਉਣਗੇ। ਨਸ਼ਿਆਂ ਦੇ ਵਪਾਰੀਆਂ ਨੂੰ ਪਿੰਡ ਦੀ ਜੂਹ ਵਿੱਚ ਨਹੀਂ ਆਉਣ ਦੇਣਗੇ। ਨਸ਼ਿਆਂ ਤੋਂ ਬਚਾਉਣ ਵਾਸਤੇ ਪਿੰਡ ਵਿੱਚ ਇੱਕ ਬਹੁਤ ਵਧੀਆ ਸਟੇਡੀਅਮ ਉਸਾਰਿਆ ਜਾ ਰਿਹਾ ਹੈ। ਚਾਹਾਂਗੇ ਕਿ ਪਿੰਡ ਦੇ ਨੌਜਵਾਨ ਖੇਡਾਂ ਵਿੱਚ ਵੱਧ ਤੋਂ ਵੱਧ ਭਾਗ ਲੈਣ। ਉਹ ਖੇਡਾਂ ਵਿੱਚ ਰਾਜ, ਕੌਮੀ, ਅੰਤਰਰਾਸ਼ਟਰੀ ਪੱਧਰ 'ਤੇ ਵੱਧ ਤੋਂ ਵੱਧ ਨਾਮ ਕਮਾਉਣ। ਇਸ ਵਾਸਤੇ ਜਿੰਨਾ ਵੀ ਖਰਚਾ ਆਵੇਗਾ ਕਿ ਪੰਚਾਇਤ ਕਰੇਗੀ। ਇਸ ਵਾਸਤੇ ਸਾਡੇ ਪਿੰਡ ਦੇ ਵਿਦੇਸ਼ ਗਏ ਭਰਾਵਾਂ ਵੀ ਸਾਡੀ ਮਦਦ ਕਰਨ ਲਈ ਤਿਆਰ ਹਨ।" ਉੱਥੇ ਬੈਠੇ ਨੌਜਵਾਨ ਨੇ ਦੋਵੇਂ ਹੱਥ ਖੜ੍ਹੇ ਕਰਕੇ ਸਰਪੰਚ ਨਾਲ ਵਾਅਦਾ ਕੀਤਾ ਕਿ ਇਹ ਉਹ ਕਦੀ ਵੀ ਨਸ਼ਿਆਂ ਦੇ ਨੇੜੇ ਨਹੀਂ ਜਾਣਗੇ, ਆਪਣਾ ਧਿਆਨ ਆਪਣੇ ਕੰਮਾਂ ਅਤੇ ਖੇਡਾਂ ਵੱਲ ਲਗਾਉਣਗੇ। ਅੱਜ ਦਾ ਇਜਲਾਸ ਸਫਲ ਹੋਣ 'ਤੇ ਪਿੰਡ ਦੀ ਪੰਚਾਇਤ ਦਾ ਖੁਸ਼ ਤਾਂ ਖੁਸ਼ ਹੀ ਸੀ, ਪਿੰਡ ਦਾ ਇੱਕ ਇੱਕ ਜੀਅ ਖੁਸ਼ ਨਜ਼ਰ ਆ ਰਿਹਾ ਸੀ। ਇਹ ਸੀ ਜੀ ਸਾਡਾ ਅੱਜ ਦਾ ਚੈਪਟਰ ਪਿੰਡ ਦਾ ਆਮ ਇਜਲਾਸ। ਇਹਦੇ ਵਿੱਚੋਂ ਆਪਾਂ ਨੂੰ ਪਤਾ ਲੱਗਦਾ ਕਿ ਆਪਣੇ ਪਿੰਡ ਦੀ ਸਫਾਈ ਕਰਨੀ ਚਾਹੀਦੀ ਹੈ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਬੇਟੀਆਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ ਹੈ ਤਾਂ ਜੋ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਸਕਣ। ਇਹ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਫਿਰ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।